ਆਪਾਂ Healthcare industry ਤੇ ਬੜੀ ਇਨਵੈਸਟਮੈਂਟ ਕੀਤੀ ਹੈ ਕੈਨੇਡਾ ਦੇ ਵਿੱਚ। Healthcare ਅਸਲੀ ਪ੍ਰੋਵਿੰਸ਼ੀਅਲ ਸੂਬਿਆਂ ਦੀ ਅ, ਜ਼ਿੰਮੇਵਾਰੀ ਹੈ। ਸਾਡੀ ਸਰਕਾਰ ਨੇ ਡੈਂਟਲ ਕੇਅਰ ਹਰੇਕ ਲਈ ਸ਼ੁਰੂ ਕੀਤਾ ਹੈ, ਪਹਿਲਾਂ ਇਕੱਲਾ ਬਜ਼ੁਰਗਾਂ ਵਾਸਤੇ ਸੀ।
ਮੈਂ ਭਿੰਦਰ ਸਿੰਘ ਭਾਗੂਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਕੈਨੇਡਾ ਦੇ ਵਿੱਚ ਫੈਡਰਲ ਚੋਣਾਂ ਦਾ ਪ੍ਰਚਾਰ ਸਿਖਰ ਤੇ ਹੈ। ਆ ਮੌਜੂਦਾ ਐਮ ਪੀ ਜਾਰਜ਼ ਚਾਹਲ ਕੈਲਗਰੀ ਤੋਂ, ਜਾਣੀ ਕਿ ਮੈਕਨਾਈਟ ਰਾਈਡਿੰਗਸ ਤੋਂ, ਹਲਕੇ ਤੋਂ ਮੁੜ ਕੇ ਉਮੀਦਵਾਰ ਨੇ, ਜਦ ਕਿ ਉਹ ਪਹਿਲਾਂ ਵੀ ਸੰਸਦ ਮੈਂਬਰ ਨੇ, ਲਿਬਰਲ ਪਾਰਟੀ ਦੇ ਉਮੀਦਵਾਰ ਨੇ। ਸੋ ਸ਼ਿਵਾਲਿਕ ਟੀਵੀ ਨਾਲ ਕੁਝ ਗੱਲਾਂ ਕੀਤੀਆਂ ਜੋ ਤੁਹਾਡੇ ਅਸੀਂ ਸਨਮੁਖ ਕਰ ਰਹੇ ਹਾਂ। ਸਾਨੂੰ ਆਸ ਹੈ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਬਹੁਤ ਬਹੁਤ ਧੰਨਵਾਦ।
ਅੱਜ ਅਸੀਂ ਪਹੁੰਚੇ ਹਾਂ ਕੈਨੇਡਾ ਦੇ ਉੱਘਾ ਸ਼ਹਿਰ ਕੈਲਗਰੀ ਵਿਖੇ, ਜਿੱਥੇ ਇਲੈਕਸ਼ਨ ਦਾ ਬਹੁਤ ਜ਼ੋਰ ਹੈ। ਅੱਜ ਸ਼੍ਰੀ ਜਾਰਜ ਚਾਹਲ ਜੀ, ਜੋ ਕਿ ਪਹਿਲਾਂ ਵੀ ਇੱਥੇ ਐਮਪੀ ਰਹਿ ਚੁੱਕੇ ਹਨ, ਬਹੁਤ ਸਨਮਾਨਿਤ ਵਿਅਕਤੀ ਹਨ ਇੱਥੇ ਦੇ, ਔਰ ਇਹਨਾਂ ਤੋਂ ਅਸੀਂ ਪੁੱਛਦੇ ਹਾਂ ਵੀ ਤੁਹਾਡੇ ਜਿਹੜੇ ਅਗਲੀ ਟਰਮ ਹੈ, ਉਹਦੇ ਵਾਸਤੇ ਤੁਹਾਡਾ ਪਾਰਟੀ ਦਾ ਵਿਜ਼ਨ ਕੀ ਹੈ, ਤੁਸੀਂ ਕਿਹੜੇ ਕਿਹੜੇ ਸਵਾਲ, ਕਿਹੜੇ ਕਿਹੜੇ ਮੁੱਦੇ ਲੈ ਕੇ ਤੁਸੀਂ ਪਾਰਲੀਮੈਂਟ 'ਚ ਜਾਓਗੇ। ਤੇ ਕੁਝ ਸਵਾਲ ਆਪਾਂ ਚਹਿਲ ਸਾਹਿਬ ਤੋਂ। ਚਹਿਲ ਸਾਹਿਬ, ਤੁਹਾਡਾ ਨਾਮ ਕੀ ਹੈ?
ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਜਾਰਜ ਚਾਹਲ ਆਪਣੇ ਕੈਲਗਰੀ ਮੈਕਨਾਈਟ ਦੇ ਉਮੀਦਵਾਰ ਹਾਂ ਇਸ ਇਲੈਕਸ਼ਨ ਦੇ ਵਿੱਚ। ਪਿਛਲੇ ਸੱਤ ਸਾਲਾਂ, ਸਾਢੇ ਸੱਤ ਸਾਲਾਂ ਤੋਂ ਮੈਂ ਪਹਿਲਾਂ ਸਿਟੀ ਕਾਉਂਸਲਰ ਰਿਹਾ ਚਾਰ ਸਾਲਾਂ ਲਈ। ਮਗਰੋਂ ਮੈਂ ਵੀਹ ਇੱਕੀ ਦੇ ਵਿੱਚ ਇਲੈਕਸ਼ਨ ਲੜ ਕੇ ਆਪਣੇ ਕੈਲਗਰੀ ਸਕਾਈ ਵਿਊ ਦੇ ਐਮਪੀ ਬਣਿਆ ਹਾਂ। ਹੁਣ ਸਾਡੀ ਰਾਈਡਿੰਗ ਦੀ ਰੀਡਿਸਟ੍ਰੀਬਿਊਸ਼ਨ ਹੋਈ ਆ ਤੇ ਨਵਾਂ ਸਾਡੀ ਕੰਸਟੀਚੁਐਂਸੀ ਬਣੀ ਆ ਐਂਡ ਉਹ ਕੰਸਟੀਚੁਐਂਸੀ ਹੈ ਕੈਲਗਰੀ ਮੈਕਨਾਈਟ। ਐਂਡ ਮੈਂ ਇਹੀ ਚਾਹੁੰਦਾ ਅਗਲੇ ਟਾਈਮ ਦੇ ਵਿੱਚ ਜਿਹੜੀ ਆਪਾਂ ਇਨਵੈਸਟਮੈਂਟਸ ਦਾ ਇਨਫਰਾਸਟ੍ਰਕਚਰ ਪ੍ਰੋਜੈਕਟ ਨਵੇਂ ਲਿਆਏ ਆ ਸਾਡੇ ਹਲਕੇ ਵਿੱਚ, ਹੋਰ ਵੀ ਇਹ ਵਧਾਈਏ। ਜਿਹੜੀ ਸਾਡੀ ਪਲਾਨ ਆ ਅ, ਪ੍ਰ- ਪ੍ਰਧਾਨ ਮੰਤਰੀ ਮਾਰਕ ਕਾਰਨੀ ਸਾਹਿਬ ਉਹਨਾਂ ਦਾ ਹੈ, ਜਿਹੜੀ ਸਾਡੀ ਇਕਨੋਮੀ ਨੂੰ ਗਰੋ ਕਰਨਾ, ਇਕਨੋਮੀ ਵਧਾਈਏ, ਅ, ਕਰਮਚਾਰੀ ਲੋਕਾਂ ਲਈ ਆਮਦਨਾਂ ਵਧਾਈਆ ਤੇ ਹੋਰ ਨੌਕਰੀਆਂ ਲਈ ਆਈ ਹੈ। ਨਾਲ ਦੀ ਨਾਲ ਜਿਹੜੇ ਆਪਣੇ ਡੋਨਲਡ ਟਰੰਪ ਸਾਹਿਬ ਦੇ ਟੈਰਿਫ ਤੇ ਜਿਹੜੇ ਇਕਨੋਮਿਕ ਅਟੈਕ ਉਹ ਕਹਿੰਦੇ ਆ ਸਾਡੇ ਮੁਲਕ ਦੇ ਉੱਪਰ ਕਰਨਾ, ਸਾਡਾ ਮੁਲਕ ਅ- ਆਜ਼ਾਦ ਰਵੇ, ਸਾਡੀ ਤਾਕਤ ਵਧੇ, ਪਰ ਸਾਡੀ ਦੁਨੀਆ ਦੇ ਨਾਲ ਹੁਣ ਟ੍ਰੇਡ ਵਧੇ ਐਂਡ ਇਹ ਸਾਡਾ ਫੋਕਸ ਆ। ਸੋ ਜਿਹੜੇ ਆਪਣੇ ਨੈਚੁਰਲ ਰਿਸੋਰਸਸ ਨੇ, ਆਪਾਂ ਦੁਨੀਆ ਨੂੰ ਹੁਣ ਅ, ਅ, ਕੱਢ ਕੇ ਉਧਰ ਹੋਰ ਮਾਰਕੀਟਸ ਨੂੰ ਭੇਜੀਏ ਐਂਡ ਸੋ ਸਾਡੇ ਮੁਲਕ ਨੂੰ ਬੈਨੀਫਿਟ ਰਵੇ ਐਂਡ ਸਾਡਾ ਮੁਲਕ ਸਭ ਤੋਂ ਦੁਨੀਆ ਦਾ ਖੂਬਸੂਰਤ ਹੈ, ਪਰ ਅਗਲੇ ਟਾਈਮ ਦੇ ਵਿੱਚ ਇਹ ਤੋਂ ਵੀ ਜ਼ਿਆਦਾ ਵਧੇ ਐਂਡ ਖੂਬਸੂਰਤ ਰਵੇ।
ਤੁਸੀਂ ਇਹ ਦੱਸੋ ਇਮੀਗ੍ਰੇਸ਼ਨ, ਬੀਇੰਗ ਏ ਪੰਜਾਬੀ, ਤੁਸੀਂ ਇਹ ਦੱਸੋ ਇਮੀਗ੍ਰੇਸ਼ਨ ਦਾ ਕੀ ਤੁਹਾਡੀ ਪਾਲਿਸੀਜ਼ ਰਹਿਣਗੀਆਂ ਔਰ ਪੇਰੈਂਟਸ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ?
ਸਾ- ਸੋ ਸਾਡੀ ਇਹ ਪਾਰਟੀ ਦੀ ਹਮੇਸ਼ਾ ਪ੍ਰੋ ਇਮੀਗ੍ਰੇਸ਼ਨ ਪਾਲਿਸੀ ਰਹੀ ਆ।
ਐਂਡ ਰਹਿਣੀ ਆ। ਐਂਡ ਪਿਛਲੇ ਸਾਲਾਂ ਤੋਂ ਆਪਾਂ ਦੇਖਿਆ ਆ, ਮੁਲਕ ਦੇ ਵਿੱਚ ਸਾਡੇ ਲੈਵਲਸ ਵਧੇ ਸੀ, ਪਰ ਥੋੜੇ ਜਿਹੇ ਜਿਹੜੀ ਹਾਊਸਿੰਗ ਤੇ ਇਨਫਰਾਸਟ੍ਰਕਚਰ ਦੀ ਡਿਵੈਲਪਮੈਂਟ ਦੀ ਲੋੜ ਸੀ, ਉਹਨਾਂ ਨੇ ਥੋੜੇ ਟਾਈਮ ਲਈ ਲੈਵਲਸ ਹੀ ਹੋਲਡ ਕੀਤੇ ਆ, ਰਿਡਕਸ਼ਨ ਕੀਤੇ ਆ। ਪਰ ਮੈਨੂੰ ਲੱਗਦਾ ਜਿੱਦਾਂ ਸਾਡੇ ਘਰਾਂ ਦੇ ਘਰ ਨਵੇਂ ਬਣਦੇ ਆ, ਸਾਡੀ ਇਨਫਰਾਸਟ੍ਰਕਚਰ ਵੱਧ ਰਹੀ ਆ, ਉਹਦੇ ਨਾਲ ਹੀ ਨਾਲ ਇਮੀਗ੍ਰੇਸ਼ਨ ਵੀ ਨਾਲ ਦੀ ਨਾਲ ਉਹਦੇ ਹਿਸਾਬ ਨਾਲ ਇੰਕਰੀਸ ਹੋਊਗੀ, ਕਿ ਸਾਨੂੰ ਪਤਾ ਸਾਨੂੰ ਲੋੜ ਹੈ ਸਾਡੇ ਮੁਲਕ ਨੂੰ ਕਰਮਚਾਰੀ ਲੋਕਾਂ ਦੀ ਇਸ ਮੁਲਕ ਚ ਆਉਣ ਐਂਡ ਇਹ ਮੁਲਕ ਬਣਾਉਣ, ਨਾਲੇ ਉਹ ਆਪਣੀ ਲਾਈਫ ਆਪਣੇ ਵਾਸਤੇ, ਆਪਣੇ ਪਰਿਵਾਰਾਂ ਵਾਸਤੇ ਆਪਣੀ ਲਾਈਫ ਇੱਥੇ ਕੈਨੇਡਾ ਦੇ ਵਿੱਚ ਬਣਾਉਣ।
ਉਹਨਾਂ ਦੇ ਪੇਰੈਂਟਸ ਬਾਰੇ ਤੁਹਾਡੇ ਕੀ ਵਿਚਾਰ ਨੇ?
ਸਾਡੇ ਕਾਨੂੰਨ ਦੇ ਹਿਸਾਬ ਨਾਲ ਪੇਰੈਂਟਸ ਇਮੀਗ੍ਰੇਸ਼ਨ ਪਲਾਨ ਹੈ, ਲਾਟਰੀ ਸਿਸਟਮ ਵਾਈਜ਼ ਡਿਮਾਂਡ ਬਹੁਤ ਨੇ, ਪਰ ਸਾਡੇ ਉਹ ਲੈਵਲਸ ਦੇ ਹਿਸਾਬ ਨਾਲ ਚੱਲ ਰਹੇ ਆ ਐਂਡ ਉਹਦੇ ਨਾਲ ਹੀ ਆਪਾਂ ਅਕੋਮੋਡੇਟ ਕਰੂੰਗੇ ਜਿੰਨੇ ਆਪਾਂ ਕਰ ਸਕਦੇ ਆ। ਸੋ ਜਿਹੜੇ ਆਪਣੇ ਪਰਿਵਾਰ ਜੁੜੇ ਜੁੜ ਜਾਣ, ਇਕੱਠੇ ਹੋਣ, ਇਕੱਠੇ ਰਹਿਣ, ਜਿਹੜੇ ਅਲੱਗ-ਅਲੱਗ ਰਹਿੰਦੇ ਆ। ਐਂਡ ਸੋ ਤਾਂ ਹੀ ਸਾਡੇ ਫੋਕਸ ਵੀ ਆ ਟਾਈਮ ਦੇ ਵਿੱਚ, ਜਿੱਦਾਂ ਲੈਵਲਸ ਵਧੂਗੇ, ਨਾਲ ਦੀ ਨਾਲ ਹੋਰ ਪ੍ਰੋਗਰਾਮ ਵਧੂਗੇ।
ਤੁਹਾਡੇ ਕੁਝ Healthcare ਬਾਰੇ ਵੀ ਹੈ ਨਵੇਂ ਟੀਚੇ?
ਆਪਾਂ Healthcare ਇੰਡਸਟਰੀ ਤੇ ਬੜੀ ਇਨਵੈਸਟਮੈਂਟ ਕੀਤੀ ਹੈ ਕੈਨੇਡਾ ਦੇ ਵਿੱਚ। Healthcare ਅਸਲੀ ਪ੍ਰੋਵਿੰਸ਼ੀਅਲ ਸੂਬਿਆਂ ਦੀ ਜ਼ਿੰਮੇਵਾਰੀ ਹੈ, ਪਰ ਆਪਾਂ ਸੂਬਿਆਂ ਨਾਲ ਹਰੇਕ ਮਿਹਨਤ ਕਰ ਰਹੇ ਆ ਉਹਨਾਂ ਨੂੰ ਉਹ ਵਧਾਉਣ ਆਪਣੇ ਐਮਰਜੈਂਸੀ ਸਰਵਿਸਿਜ਼ ਤਾਂ ਜਿਹੜੇ ਹਸਪੀਟਲਸ ਨੇ। ਸਾਡਾ ਫੋਕਸ ਹੈ ਜਿਹੜੇ ਆਪਣੇ ਡਾਕਟਰਸ ਐਂਡ ਨਰਸਿਸ ਕੈਨੇਡਾ ਦੇ ਵਿੱਚ ਹੋਰ ਆਉਣ। ਹਰੇਕ ਹਰੇਕ ਨੂੰ ਡਾਕਟਰ ਦੀ ਲੋੜ ਹੈ। ਐਂਡ ਸੋ ਸਾਡਾ ਫੋਕਸ ਹੈ ਜਿਹੜੀ ਕ੍ਰੈਡੈਂਸ਼ੀਅਲਸ ਹੈ, ਨਾਲੇ ਜਿਹੜੀ ਆਪਣੀ ਡਾਕਟਰੀ ਦੁਨੀਆ ਤੋਂ ਆ ਰਹੇ ਆ ਕੈਨੇਡਾ ਆ ਕੇ।
ਕੁਝ ਡੈਂਟਲ ਕੇਅਰ ਬਾਰੇ ਵੀ ਦੱਸੋ ਮਾੜਾ ਜਿਹਾ।
ਹਾਂਜੀ, ਸਾਡਾ ਡੈਂਟਲ ਕੇਅਰ ਦਾ ਪ੍ਰੋਗਰਾਮ ਬਹੁਤ ਇੰਪੋਰਟੈਂਟ ਪ੍ਰੋਗਰਾਮ ਹੈ Healthcare ਸਿਸਟਮ ਦੇ ਵਿੱਚ, ਜਿੱਥੇ ਸਾਡੀ ਸਰਕਾਰ ਨੇ ਡੈਂਟਲ ਕੇਅਰ ਹਰੇਕ ਲਈ ਸ਼ੁਰੂ ਕੀਤਾ ਆ। ਪਹਿਲਾਂ ਇਕੱਲਾ ਬਜ਼ੁਰਗਾਂ ਵਾਸਤੇ ਸੀ, ਫਿਰ ਬੱਚਿਆਂ ਵਾਸਤੇ, ਹੁਣ ਐਕਸਪੈਂਸ਼ਨ ਹੋਈ ਆ। ਸੋ ਇਹ ਪ੍ਰੋਗਰਾਮ ਬਹੁਤ ਇੰਪੋਰਟੈਂਟ ਨੇ। ਨਾਲੇ ਆਪਾਂ ਬਜ਼ੁਰਗਾਂ ਵਾਸਤੇ ਜਿਹੜੀ ਡਾਇਬੀਟੀਜ਼ ਮੈਡੀਕੇਸ਼ਨ ਜਾਂ ਸ਼ੂਗਰ ਦੀ ਕਹ ਲਓ ਦਵਾਈ ਆ, ਉਹ ਵੀ ਆਪਾਂ ਫਾਰਮਾ ਕੇਅਰ ਪ੍ਰੋਗਰਾਮ ਥਰੂ ਲਿਆਏ ਆ। ਹੋਰ ਵੀ ਇਹਦੇ ਨਾਲ ਸਾਡੀ Healthcare ਦੇ ਵਿੱਚ ਇਨਵੈਸਟਮੈਂਟਸ ਹੋ ਗਈਆਂ।
ਚਹਿਲ ਸਾਹਿਬ, ਜਿਹੜੀਆਂ ਚੀਜ਼ਾਂ ਮੈਂ ਪੁੱਛਣੀਆਂ ਸੀ ਉਹ ਤੇ ਆਲਰੇਡੀ ਤੁਸੀਂ ਆਪ ਹੀ ਦੱਸ ਦਿੱਤੀਆਂ, ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ ਕਿ ਤੁਸੀਂ ਸਾਡੇ ਲਈ ਸਮਾਂ ਕੱਢਿਆ ਇੰਨੇ ਪੀਕ ਟਾਈਮ ਦੇ ਵਿੱਚ, ਔਰ ਤੁਸੀਂ ਜੀ ਜੁੜੇ ਰਹੋ Shivalik T V channel ਦੇ ਨਾਲ। ਧੰਨਵਾਦ,
Thank you ਜੀ। ਏਕਤਾ ਵਿੱਚ ਹੀ ਬਲ ਹੈ।
thank you.